ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਇੱਕ ਧੋਬੀ ਰਹਿੰਦਾ ਸੀ। ਉਸ ਧੋਬੀ ਦਾ ਗਧਾ ਬੁੱਢਾ ਹੋ ਗਿਆ। ਧੋਬੀ ਨੇ ਸੋਚਿਆ, ਹੁਣ ਇਹ ਕਿਸੇ ਕੰਮ ਦਾ ਤਾਂ ਰਿਹਾ ਨਹੀਂ, ਇਹਨੂੰ ਮੈਂ ਦਾਣਾ ਪੱਠਾ ਵੀ ਕਿਉਂ ਪਾਉਣਾ। ਇੱਕ ਦੋ ਦਿਨਾਂ ਬਾਅਦ ਜਦੋਂ ਗਧੇ ਨੇ ਵੇਖਿਆ ਕਿ ਧੋਬੀ ਨੇ ਮੈਨੂੰ ਦਾਣਾ ਪੱਠਾ ਪਾਉਣਾ ਬੰਦ ਕਰ ਦਿੱਤਾ, ਤਾਂ ਉਹ ਸੋਚਣ ਲੱਗਾ ਕਿ ਬਈ ਮੈਨੂੰ ਇਹਨੇ ਘਰੋਂ ਕੱਢ ਦਿੱਤਾ। ਗਧੇ ਨੇ ਸੋਚਿਆ ਵੀ ਮੇਰੀ ਆਵਾਜ਼ ਬਹੁਤ ਚੰਗੀ ਹੈ, ਕਿਉਂ ਨਾ ਮੈਂ ਇੱਕ ਗੀਤਕਾਰ ਬਣ ਜਾਵਾਂ ਤੇ ਗਾ ਕੇ ਲੋਕਾਂ ਦਾ ਦਿਲ ਪਰਚਾਵਾਂ। ਇਸ ਤਰੀਕੇ ਦੇ ਨਾਲ ਮੇਰਾ ਢਿੱਡ ਵੀ ਭਰ ਜਾਏਗਾ। ਇਹ ਸੋਚਾਂ ਸੋਚਦੇ ਹੋਏ ਉਹ ਪਿੰਡ ਦੀ ਜੂਹ ਚੋਂ ਬਾਹਰ ਨਿਕਲਣ ਲੱਗਿਆ। ਹਾਲੇ ਕੁਝ ਕਦਮ ਹੀ ਗਿਆ ਸੀ, ਉਹਨੂੰ ਇੱਕ ਬੁੱਢਾ ਕੁੱਤਾ ਹਫਦਾ ਹੋਇਆ ਨਜ਼ਰ ਆਇਆ। ਉਸ ਨੇ ਕੁੱਤੇ ਨੂੰ ਪੁੱਛਿਆ, ਭਰਾਵਾ, ਕੀ ਗੱਲ, ਹਫਦਾ ਕਿਉਂ ਪਿਆ? ਬੁੱਢਾ ਕੁੱਤਾ ਕਹਿਣ ਲੱਗਾ, ਮੈਂ ਕੀ ਦੱਸਾਂ, ਮੇਰੇ ਮਾਲਕ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ। ਜਦੋਂ ਮੈਂ ਜਵਾਨ ਸੀ, ਸ਼ਿਕਾਰ ਵੀ ਕਰ ਲੈਂਦਾ ਸੀ, ਮਾਲਕ ਦੇ ਘਰ ਦੀ ਰਾਖੀ ਵੀ ਕਰਦਾ ਸੀ। ਹੁਣ ਤਾਂ ਮਾਲਕ ਨੇ ਮੈਨੂੰ ਰੋਟੀ ਪਾਣੀ ਵੀ ਬੰਦ ਕਰ ਦਿੱਤੀ ਹੈ। ਮੈਂ 2 ਦਿਨਾਂ ਤੋਂ ਭੁੱਖਾ ਬੈਠਾ ਤੇ ਹੁਣ ਸੋਚਿਆ ਵੀ ਮੈਂ ਕਿਉਂ ਨਾ ਇਸ ਪਿੰਡ ਨੂੰ ਛੱਡ ਜਾਵਾਂ। ਗਧੇ ਨੇ ਕਿਹਾ, ਜੇ ਤੂੰ ਮੇਰੀ ਸਲਾਹ ਮੰਨੇ ਤਾਂ ਤੂੰ ਮੇਰੇ ਨਾਲ ਸ਼ਾਮਲ ਹੋ ਜਾ। ਅਸੀਂ ਦੋਹੇਂ ਜਣੇ ਇੱਕ ਸੰਗੀਤਕ ਜੋੜੀ ਬਣਾ ਲਵਾਂਗੇ ਤੇ ਲੋਕਾਂ ਨੂੰ ਗਾ ਕੇ ਉਹਨਾਂ ਦਾ ਮਨ ਪਰਚਾਵਾਂਗੇ। ਕੁੱਤਾ ਮੰਨ ਗਿਆ। ਗਧਾ ਤੇ ਕੁੱਤਾ ਦੋਨੋਂ ਪਿੰਡ ਤੋਂ ਬਾਹਰ ਵੱਲ ਨੂੰ ਤੁਰ ਪਏ। ਥੋੜ੍ਹੀ ਦੂਰ ਜਾ ਕੇ ਉਹਨਾਂ ਨੇ ਦੇਖਿਆ ਇੱਕ ਬਿੱਲੀ ਉਦਾਸ ਬੈਠੀ ਹੈ। ਗਧੇ ਨੇ ਬਿੱਲੀ ਨੂੰ ਪੁੱਛਿਆ, ਓ ਮਾਸੀ, ਕੀ ਗੱਲ, ਤੂੰ ਉਦਾਸ ਕਿਉਂ ਬੈਠੀ ਹੈ? ਬਿੱਲੀ ਨੇ ਕਿਹਾ, ਮੈਂ ਕੀ ਕਰਾਂ, ਹੁਣ ਨਾ ਮੈਂ ਚੂਹੇ ਫੜ ਸਕਦੀ ਹਾਂ ਤੇ ਨਾ ਮੈਂ ਸ਼ਿਕਾਰ ਕਰ ਸਕਦੀ ਹਾਂ, ਨਾ ਮੈਨੂੰ ਕੋਈ ਦੁੱਧ ਪਾਉਂਦਾ ਹੈ, ਨਾ ਮੈਨੂੰ ਮਲਾਈ ਖਾਣ ਨੂੰ ਮਿਲਦੀ ਹੈ। ਗਧੇ ਨੇ ਕਿਹਾ, ਜਦੋਂ ਤੂੰ ਬੋਲਦੀ ਹੈ ਤੇਰੀ ਆਵਾਜ਼ ਬਹੁਤ ਮਿੱਠੀ ਲੱਗਦੀ ਹੈ, ਮਿਆਉ ਮਿਆਉ। ਅਸੀਂ ਦੋਹਾਂ ਜਣਿਆਂ ਨੇ ਸੰਗੀਤਕ ਜੋੜੀ ਬਣਾਉਣ ਦਾ ਫੈਸਲਾ ਕੀਤਾ ਹੈ ਤੇ ਤੇਰੀ ਪਿੱਛੇ ਮਿਆਉ ਮਿਆਉ ਦੀ ਆਵਾਜ਼ ਉਹਦੇ ਵਿੱਚ ਚੰਗਾ ਰੰਗ ਭਰੇਗੀ, ਤੂੰ ਵੀ ਸਾਡੇ ਨਾਲ ਚੱਲ। ਬਿੱਲੀ ਵੀ ਗਧੇ ਤੇ ਕੁੱਤੇ ਦਾ ਕਹਿਣਾ ਮੰਨ ਕੇ ਨਾਲ ਚੱਲ ਪਈ। ਹਾਲੇ ਪਿੰਡ ਦੀ ਜੂਹ ਟੱਪੇ ਹੀ ਸਨ ਤਾਂ ਉਹਨਾਂ ਨੇ ਦੇਖਿਆ ਇੱਕ ਮੁਰਗਾ ਬਹੁਤ ਉੱਚੀ ਉੱਚੀ ਆਵਾਜ਼ ਦੇ ਵਿੱਚ ਬਾਂਗਾਂ ਦੇ ਰਿਹਾ। ਗਧੇ ਨੇ ਕੁੱਕੜ ਨੂੰ ਪੁੱਛਿਆ, ਭਾਈ ਕੀ ਗੱਲ, ਤੇਰੀ ਆਵਾਜ਼ ਇੰਨੀ ਮਿੱਠੀ ਹੈ, ਤੂੰ ਬਾਂਗਾਂ ਕਿਉਂ ਦੇਈ ਜਾਂਦਾ? ਤੇਰਾ ਗਲਾ ਬੈਠ ਜਾਏਗਾ। ਅੱਗੋਂ ਮੁਰਗਾ ਕਹਿਣ ਲੱਗਾ, ਮੇਰੇ ਮਾਲਕ ਦੇ ਘਰ ਕੱਲ੍ਹ ਪ੍ਰਾਹੁਣਿਆਂ ਨੇ ਆਉਣਾ ਤੇ ਮੇਰੇ ਮਾਲਕ ਨੇ ਉਹਨਾਂ ਨੂੰ ਸ਼ੋਰਬਾ ਪਕਾ ਕੇ ਖਵਾਉਣ ਦੀ ਸਲਾਹ ਬਣਾਈ ਹੈ ਤੇ ਕੱਲ੍ਹ ਉਹਨੇ ਮੇਰਾ ਕਤਲ ਕਰ ਦੇਣਾ। ਮੈਂ ਸੋਚਿਆ ਅੱਜ ਹੀ ਕਿਉਂ ਨਾ ਆਪਣੀ ਆਵਾਜ਼ ਵਿੱਚ ਸਾਰੀਆਂ ਬਾਂਗਾਂ ਦੇ ਦੇਵਾਂ। ਕੁੱਤੇ ਨੇ ਕੁੱਕੜ ਨੂੰ ਕਿਹਾ, ਅਸੀਂ ਸਾਰਿਆਂ ਜਣਿਆਂ ਨੇ ਇੱਕ ਟੋਲੀ ਬਣਾ ਲਈ ਹੈ, ਤੂੰ ਵੀ ਸਾਡੀ ਟੋਲੀ ਵਿੱਚ ਸ਼ਾਮਲ ਹੋ ਜਾ, ਤੇਰੀ ਮਿੱਠੀ ਆਵਾਜ਼ ਵੀ ਉਹਦੇ ਵਿੱਚ ਰੰਗ ਭਰੇਗੀ ਤੇ ਅਸੀਂ ਸਾਰਿਆਂ ਦਾ ਮਨ ਪਰਚਾਵਾ ਕਰਾਂਗੇ। ਹੁਣ ਗਧਾ, ਕੁੱਤਾ, ਬਿੱਲੀ ਤੇ ਨਾਲ ਮੁਰਗਾ ਇੱਕ ਦੂਜੇ ਦੇ ਨਾਲ ਸ਼ਹਿਰ ਵੱਲ ਨੂੰ ਤੁਰ ਪਏ। ਥੋੜ੍ਹੀ ਦੂਰ ਜਾ ਕੇ ਹਨੇਰਾ ਪੈਣ ਲੱਗ ਪਿਆ। ਗਧਾ ਤੇ ਕੁੱਤਾ ਜ਼ਮੀਨ ਉੱਤੇ ਲੇਟ ਗਏ। ਬਿੱਲੀ ਇੱਕ ਦਰਖਤ ਉੱਤੇ ਚੜ੍ਹ ਕੇ ਇੱਕ ਟਾਹਣ ਦੇ ਉੱਤੇ ਲੰਮੀ ਪੈ ਗਈ ਤੇ ਕੁੱਕੜ ਨੇ ਉਡਾਰੀ ਮਾਰੀ ਤੇ ਦਰਖਤ ਦੀ ਸਭ ਤੋਂ ਉਤਲੀ ਟਾਹਣੀ ਉੱਤੇ ਜਾ ਬੈਠਾ। ਮੁਰਗੇ ਨੇ ਕਿਹਾ, ਸਾਥੀਓ, ਸੌਣ ਦੀ ਲੋੜ ਨਹੀਂ, ਉਹ ਸਾਹਮਣੇ ਇੱਕ ਘਰ ਨਜ਼ਰ ਆ ਰਿਹਾ, ਆਪਾਂ ਸਾਰੇ ਜਣੇ ਉਸ ਘਰ ਦੇ ਵਿੱਚ ਜਾ ਕੇ ਟਿਕਾਣਾ ਲੈ ਸਕਦੇ ਹਾਂ, ਉੱਥੇ ਰੋਸ਼ਨੀ ਜਗ ਰਹੀ ਹੈ। ਸਾਰਿਆਂ ਨੂੰ ਮੁਰਗੇ ਦੀ ਸਲਾਹ ਪਸੰਦ ਆਈ ਤੇ ਸਾਰੇ ਜਣੇ ਉਸ ਰੋਸ਼ਨੀ ਵੱਲ ਨੂੰ ਤੁਰ ਪਏ। ਜਦੋਂ ਚਾਰੇ ਜਣੇ ਉਸ ਘਰ ਦੇ ਕੋਲ ਪਹੁੰਚੇ ਤੇ ਗਧਾ ਦੀਵਾਰ ਦੇ ਨਾਲ ਖੜ੍ਹਾ ਹੋ ਗਿਆ। ਕੁੱਤੇ ਨੇ ਛਾਲ ਮਾਰੀ ਤੇ ਉਹ ਗਧੇ ਦੀ ਪਿੱਠ ਦੇ ਉੱਪਰ ਖੜ੍ਹਾ ਹੋ ਗਿਆ। ਕੁੱਤੇ ਦੀ ਪਿੱਠ ਦੇ ਉੱਤੇ ਬਿੱਲੀ ਨੇ ਆਪਣੇ ਪੈਰ ਜਮਾ ਲਏ ਤੇ ਬਿੱਲੀ ਦੇ ਸਿਰ ਦੇ ਉੱਤੇ ਕੁੱਕੜ ਨੇ ਆਪਣੇ ਪੈਰ ਰੱਖ ਦਿੱਤੇ ਤੇ ਖਿੜਕੀ ਵਿੱਚੋਂ ਦੀ ਅੰਦਰ ਝਾਕਣ ਲੱਗਾ। ਉਹ ਕੋਠੀ ਅਸਲ ਦੇ ਵਿੱਚ ਡਾਕੂਆਂ ਦਾ ਅੱਡਾ ਸੀ, ਜਿਹੜੇ ਹੁਣੇ ਡਾਕਾ ਮਾਰ ਕੇ ਆਏ ਸੀ ਤੇ ਮੋਮਬੱਤੀ ਦੀ ਰੋਸ਼ਨੀ ਦੇ ਵਿੱਚ ਰੋਟੀ ਖਾਣ ਦੀ ਤਿਆਰੀ ਕਰਨ ਲੱਗੇ ਸੀ।
ਗਧਾ ਰਿੰਗਿਆ, ਕੁੱਤਾ ਭੌਂਕਿਆ, ਬਿੱਲੀ ਨੇ ਮਿਆਉਂ ਮਿਆਉਂ ਕੀਤੀ ਤੇ ਕੁੱਕੜ ਨੇ ਬਾਂਗ ਦਿੱਤੀ। ਸਾਰੇ ਡਾਕੂਆਂ ਦਾ ਧਿਆਨ ਇੱਕਦਮ ਉਹਨਾਂ ਵੱਲ ਚਲਾ ਗਿਆ ਤੇ ਉਹ ਘਬਰਾ ਗਏ। ਐਨੇ ਨੂੰ ਗਧੇ ਦਾ ਪੈਰ ਹਿੱਲਿਆ ਤੇ ਸਾਰੇ ਜਣੇ ਖਿੜਕੀ ਦੇ ਵਿੱਚ ਵੱਜੇ ਤੇ ਖਿੜਕੀ ਦਾ ਸ਼ੀਸ਼ਾ ਟੁੱਟ ਗਿਆ। ਉਹਨਾਂ ਦੀਆਂ ਆਵਾਜ਼ਾਂ ਤੇ ਖਿੜਕੀ ਦਾ ਸ਼ੀਸ਼ਾ ਟੁੱਟਣਾ ਦੇਖ ਕੇ ਡਾਕੂ ਡਰ ਗਏ ਤੇ ਬਾਹਰ ਵੱਲ ਨੂੰ ਭੱਜ ਗਏ। ਚਾਰੇ ਯਾਰ ਅੰਦਰ ਜਾ ਬੈਠੇ ਤੇ ਉਹਨਾਂ ਨੇ ਡਾਕੂਆਂ ਦਾ ਲਿਆਂਦਾ ਹੋਇਆ ਖਾਣਾ ਰੱਜ ਕੇ ਖਾਧਾ। ਉੱਧਰ ਡਾਕੂਆਂ ਦਾ ਸਰਦਾਰ ਕਹਿਣ ਲੱਗਾ, ਜਾ ਕੇ ਵੇਖੋ ਤਾਂ ਸਹੀ, ਉਸ ਕੋਠੀ ਦੇ ਅੰਦਰ ਕੌਣ ਆਇਆ ਹੈ। ਇੱਕ ਡਾਕੂ ਹਿੰਮਤ ਕਰਕੇ ਅੰਦਰ ਵੜਨ ਦੀ ਕੋਸ਼ਿਸ਼ ਕਰਨ ਲੱਗਾ। ਬਿੱਲੀ ਨੇ ਆਪਣੀਆਂ ਅੱਖਾਂ ਚਮਕਾਈਆਂ। ਡਾਕੂ ਪਹਿਲਾਂ ਤਾਂ ਬਿੱਲੀ ਦੀਆਂ ਚਮਕਦੀਆਂ ਹੋਈਆਂ ਅੱਖਾਂ ਵੇਖ ਕੇ ਡਰ ਗਿਆ। ਫਿਰ ਉਹਨੇ ਮਾਚਿਸ ਕੱਢੀ ਤੇ ਮੋਮਬੱਤੀ ਜਗਾਉਣ ਲੱਗਾ। ਹਾਲੇ ਉਹਨੇ ਮਾਚਿਸ ਦੀ ਤੀਲੀ ਨੂੰ ਹੱਥ ਪਾਇਆ ਹੀ ਸੀ ਕਿ ਕੁੱਤੇ ਨੇ ਉਹਦੀ ਲੱਤ ਉੱਤੇ ਬੁਰਕ ਵੱਢਿਆ ਤੇ ਉਹ ਡਾਕੂ ਡਰਦਾ ਮਾਰਾ ਇੱਕਦਮ ਬਾਹਰ ਨੂੰ ਭੱਜ ਗਿਆ ਤੇ ਉਹਨੇ ਜਾ ਕੇ ਡਾਕੂਆਂ ਦੇ ਸਰਦਾਰ ਨੂੰ ਕਿਹਾ, ਅੰਦਰ ਭੂਤ ਪ੍ਰੇਤ ਨੇ ਤੇ ਡਾਇਣਾਂ ਨੇ ਆਪਣਾ ਵਸੇਬਾ ਕਰ ਲਿਆ ਹੈ। ਸਾਰੇ ਡਾਕੂ ਹੈਰਾਨ ਪਰੇਸ਼ਾਨ ਉਥੋਂ ਚਲੇ ਗਏ। ਗਧਾ, ਕੁੱਤਾ, ਬਿੱਲੀ ਤੇ ਕੁੱਕੜ, ਉਹਨਾਂ ਨੇ ਦੇਖਿਆ ਉੱਥੇ ਡਾਕੇ ਦਾ ਬਹੁਤ ਸਾਰਾ ਮਾਲ ਪਿਆ ਸੀ। ਉਹਨਾਂ ਨੇ ਕਿਹਾ, ਹੁਣ ਸਾਨੂੰ ਕਿਧਰੇ ਜਾਣ ਦੀ ਲੋੜ ਨਹੀਂ, ਇਸ ਮਾਲ ਦੇ ਨਾਲ ਸਾਡੀ ਜ਼ਿੰਦਗੀ ਬੜੀ ਖੁਸ਼ੀ-ਖੁਸ਼ੀ ਬਤੀਤ ਹੋਏਗੀ। ਉਹ ਚਾਰਿਆਂ ਜਣਿਆਂ ਨੇ ਆਪਣਾ ਫੇਰ ਸੁਰ ਛੇੜ ਦਿੱਤਾ ਤੇ ਹਮੇਸ਼ਾ ਵਾਸਤੇ ਉਸ ਕੋਠੀ ਉੱਤੇ ਕਬਜ਼ਾ ਕਰਕੇ ਬੈਠ ਗਏ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਵੀ ਦੋਸਤਾਂ ਦਾ ਸਾਥ ਤੇ ਹਿੰਮਤ ਤੁਹਾਡੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਦੂਰ ਕਰ ਦਿੰਦੀ ਹੈ ਤੇ ਸਫਲਤਾ ਹਮੇਸ਼ਾ ਤੁਹਾਡੇ ਕਦਮ ਚੁੰਮਦੀ ਹੈ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।